ਤਾਂ ਪਹਿਲੇ ਜੀ ਅਸੀਂ ਪੁਦੀਨਾ ਟਰਾਈ ਕੀਤਾ ਸੀ, ਪੁਦੀਨਾ ਲਗਾਇਆ ਪੋਟ ਵਿੱਚ, ਉਹ ਲੱਗ ਗਿਆ ਸੀ। ਇਹ ਹੁਣ ਧਨੀਆ, ਧਨੀਆ ਦੀ ਰੂਟਸ ਮੈਂ ਲੈ ਰਹੀ ਹਾਂ। ਹੁਣ ਇਹਨੂੰ ਲਗਾ ਕੇ ਦੇਖਦੇ ਕਿ ਧਨੀਆ ਆਪਣਾ ਲੱਗਦਾ ਜਾਂ ਨਹੀਂ। ਜੋ ਪੁਦੀਨਾ ਲਗਾਇਆ ਸੀ ਉਹ ਤਾਂ ਲੱਗ ਗਿਆ। ਉਹ ਛੋਟੀ ਛੋਟੀ ਲੀਫ ਉਹਦੀ ਆ ਦੇਖੋ ਆਣੀ ਸਟਾਰਟ ਹੋ ਗਈ ਹੈ। ਤੇ ਇਹ ਜਿਹੜਾ ਪੋਟ ਹੈ, ਇਹਦੀ ਮਿੱਟੀ ਵਿੱਚ ਪਹਿਲੇ ਇਹਨੂੰ ਗਿੱਲਾ ਕਰ ਲੈਂਦੇ ਆ, ਕਿਉਂਕਿ ਇੱਦਾਂ ਹੀ ਲਿਆ ਕੇ ਰੱਖੀ ਹੋਈ ਸੀ। ਔਰ ਇਹ ਮਿੱਟੀ ਜੋ ਹੈ ਮੈਨੂੰ ਰਾਜਵੀਰ ਲੈ ਕੇ ਦਿੰਦਾ। ਤੇ ਰਾਜਵੀਰ ਲੈ ਆਇਆ ਸੀ ਦੋ ਪੋਟ, ਉਹ ਦੋ ਹੋਰ ਆ ਉਹਦੇ ਵਿੱਚ, ਜੋ ਸਕੂਲ ਤੋਂ ਆਏਗਾ ਫਿਰ ਹੋਰ ਲਿਆ ਦੇਗਾ। ਤੇ ਇਸ ਤਰੀਕੇ ਦੇ ਨਾਲ ਪਹਿਲਾਂ ਹੋਲ ਕਰਕੇ ਫਿਰ ਇਹ ਰੂਟਸ ਜੋ ਹੈ ਧਨੀਏ ਦੀ ਇਹ ਲਗਾਉਂਦੇ ਆ, ਤੇ ਫਿਰ ਕੁਛ ਦਿਨ ਦੇਖਾਂਗੇ ਕਿ ਧਨੀਆ ਉੱਗਦਾ ਜਾਂ ਨਹੀਂ, ਕਿਉਂਕਿ ਪੁਦੀਨੇ ਦਾ ਮੈਂ ਟਰਾਈ ਕੀਤਾ ਸੀ, ਪੁਦੀਨਾ ਤਾਂ ਉੱਗ ਗਿਆ। ਪੁਦੀਨੇ ਦੀਆਂ ਟਹਿਣੀਆਂ ਮੈਂ ਲਗਾਈਆਂ ਸੀ, ਉਹ ਲੱਗ ਗਿਆ। ਹੁਣ ਇਹ ਧਨੀਆ ਲਗਾ ਦਿੱਤਾ। ਚਲੋ ਦੇਖਦੇ ਹਾਂ। ਤੇ ਇੱਧਰ ਬਣਾ ਰਹੇ ਹਾਂ, ਦੁਪਹਿਰ ਦੇ ਖਾਣੇ ਦੀ ਹੋ ਰਹੀ ਹੈ ਤਿਆਰੀ। ਰਾਜਵੀਰ ਨੇ ਆ ਜਾਣਾ ਹੈ ਤੇ ਫਿਰ ਅਸੀਂ ਦੁਪਹਿਰ ਦਾ ਖਾਣਾ ਖਾਵਾਂਗੇ।